ਉਹ ਇੱਕ ਪੁੱਛਦਾ, ਕਹਿੰਦਾ ਜੀ ਇਹ ਛਾਲਾਂ ਜਿਹੀਆਂ ਕਿਉਂ ਮਾਰੀ ਜਾਂਦੇ ਆ? ਇਹ ਟਪੂਸੀਆਂ ਮਾਰਨ ਦੇ ਨਾਲ ਸਾਨੂੰ ਕੀ ਫਾਇਦਾ ਹੋਣਾ? ਕਹਿੰਦਾ ਜੀ ਬਚਣਾ ਬਚਾਉਣਾ ਤਾਂ ਰੱਬ ਦੇ ਹੱਥ ਹੈ, ਪਰ ਮੇਰੇ ਵੱਲੋਂ ਮਿਹਨਤ ਪੂਰੀ ਹੈ। ਕਹਿੰਦਾ ਇੱਕ ਬੂਟੇ ਦੂਜੇ ਬੂਟੇ, ਦੂਜੇ ਤੀਜੇ ਬੂਟੇ। ਪਰ ਭਾਈ ਅਸੀਂ ਤਾਂ ਬੰਦੇ ਆ, ਅਸੀਂ ਤਾਂ ਬੰਦੇ ਆ, ਅਸੀਂ ਤਾਂ ਬਾਂਦਰ ਨਹੀਂ ਚੁਣੇ ਸੀ, ਅਸੀਂ ਤਾਂ ਇਨਸਾਨ ਚੁਣੇ ਸੀ। ਪਰ ਉਸ ਇਨਸਾਨ ਦੀਆਂ, ਉਸ ਮੰਤਰੀ ਦੀਆਂ
ਉਹ ਤੁਹਾਡੇ ਬੰਦੇ ਉੱਪਰ ਚੜ੍ਹੇ ਹੋਏ ਹੈਗੇ, ਉਹਨਾਂ ਨਾਲ ਮਿਲਾਓ ਹੱਥ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਾਂ ਫਿਰ ਗੋਲੀ ਮਾਰ ਦਿਓ। ਹੇਰਾ ਫੇਰੀ 420। ਹੇਰਾ ਫੇਰੀ 420। ਨਹੀਂ ਚਲੇਗੀ, ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੌਣ ਤੇ ਗੋਡਾ ਰੱਖ ਦਿਆਂਗੇ। ਧੌਣ ਤੇ ਗੋਡਾ ਰੱਖ ਦਿਆਂਗੇ। ਇਹ ਵੀ ਚੋਰ, ਉਹ ਵੀ ਚੋਰ। ਇਹ ਵੀ ਚੋਰ, ਉਹ ਵੀ ਚੋਰ। ਨਹੀਂ ਲੈਂਦੇ। ਮੁੜ ਕੇ ਸਾਡੀ ਸਾਰ ਨਹੀਂ ਲੈਂਦੇ। ਬਾਹਰ। ਛਿੱਤਰ ਕੱਢੋ ਬਾਹਰ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਹਾਂਜੀ, ਧਿਆਨ ਦੇਣਾ ਜੀ।
ਸੋ ਸਾਥੀਓ, ਗੱਲ ਅਸੀਂ ਕਰ ਰਹੇ ਸੀ।
ਹੁਣ ਤੈਥੋਂ ਵੀ ਰੱਜ ਗਏ ਨੇ ਸਾਰੇ, ਹੁਣ ਤੈਥੋਂ ਵੀ ਰੱਜ ਗਏ ਨੇ ਸਾਰੇ, ਨਹੀਂ ਆ ਜਾ ਤੈਨੂੰ ਦੁੱਖ ਦੱਸੀਏ। ਸੋ ਪਿਆਰੇ ਸਾਥੀਓ, ਇਹ ਰੋਣਾ ਯਾਦ ਹੈ ਸਾਨੂੰ ਕਿ ਜਦੋਂ ਸਾਥੀਆਂ ਦੀ ਇੰਟਰਵਿਊ ਚੱਲ ਰਹੀ ਸੀ।
ਹਜ਼ਾਰਾਂ ਹੀ ਉੱਥੇ ਆਉਂਦੇ ਆ ਕਾਰੀਗਰ ਉਸ ਜਹਾਜ਼ ਨੂੰ ਠੀਕ ਕਰਨ ਦੇ ਲਈ, ਹਜ਼ਾਰਾਂ ਹੀ ਆਏ, ਹਜ਼ਾਰਾਂ ਹੀ ਲੱਖਾਂ ਰੁਪਇਆ ਲੈ ਕੇ ਚਲੇ ਜਾਂਦੇ ਆ। ਪਰ ਜਦੋਂ ਸਾਰੇ ਹਾਰ ਥੱਕ ਜਾਂਦੇ ਆ ਤਾਂ ਇੱਕ ਕਾਰੀਗਰ ਆਉਂਦਾ ਹੈ।
ਇੱਕ ਕਾਰੀਗਰ ਆਂਦਾ ਹੈ, ਉਹ ਇੱਕ ਸੱਟ ਦੇ ਨਾਲ ਉਸ ਜਹਾਜ਼ ਨੂੰ ਠੀਕ ਕਰ ਦਿੰਦਾ ਹੈ। ਸਾਰੇ ਉਹਨੂੰ ਪੁੱਛਦੇ ਐ ਬਈ ਤੂੰ ਇੱਕ ਸੱਟ ਮਾਰੀ ਤੇ ਜਹਾਜ਼ ਠੀਕ ਹੋ ਗਿਆ। ਉਹ ਕਹਿੰਦਾ, ਜਹਾਜ਼ ਤਾਂ ਜਿਹੜਾ ਪਹਿਲਾਂ ਲੱਗਿਆ ਸੀ ਕਾਰੀਗਰ, ਉਹਨੇ ਵੀ ਠੀਕ ਕਰ ਦੇਣਾ ਸੀ, ਪਰ ਜਿਸ ਆਖਰੀ ਸੱਟ ਨਾਲ ਠੀਕ ਹੋਣਾ ਸੀ, ਉਹ ਸੱਟ ਮੈਂ ਮਾਰੀ ਹੈ, ਇਸ ਕਰਕੇ ਇਹ ਠੀਕ ਹੋ ਗਿਆ। ਇਸ ਕਰਕੇ ਤੁਹਾਨੂੰ ਡਰਾਉਣਗੇ, ਧਮਕਾਉਣਗੇ। ਇਹਨਾਂ ਨੂੰ ਪਤਾ ਹੈ ਵੀ ਤੁਸੀਂ ਹੁਣ ਆਖਰੀ ਸੱਟ ਮਾਰਨ ਦੇ ਕਿਨਾਰੇ ਪਹੁੰਚੇ ਹੋਏ ਹੋ। ਉਸ ਆਖਰੀ ਸੱਟ ਨੂੰ ਮਾਰਨ ਤੋਂ ਬਿਨਾਂ ਇੱਥੋਂ ਹਿੱਲਣਾ ਨਹੀਂ। ਪੂਰੇ ਪੰਜਾਬ ਤੋਂ ਸਲਾਣਾ ਜੀ ਸਾਡੀ ਟੀਮ ਦੀ ਅਗਵਾਈ ਕਰਦੇ ਹੈ। ਜਿੰਨਾ ਵੀ ਤੁਹਾਨੂੰ ਐਸਸੀਬੀਸੀ ਅਧਿਆਪਕ ਯੂਨੀਅਨ ਤੋਂ ਮੈਨ ਪਾਵਰ ਚਾਹੀਦੀ ਹੈ, ਜਦੋਂ ਵੀ ਹੁਕਮ ਕਰੋਗੇ ਅਸੀਂ ਇੱਥੇ ਹਾਜ਼ਰ ਹੋ ਜਾਵਾਂਗੇ, ਪਰ ਉੱਠਣਾ ਇੱਥੋਂ ਜਿੱਤ ਕੇ ਉੱਠਣਾ ਹੈ, ਹਾਰ ਕੇ ਬਿਲਕੁਲ ਨਹੀਂ ਉੱਠਣਾ ਹੈਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਬਾਬੇ ਦੀ ਫੋਟੋ ਅਸੀਂ ਲਾਈ ਹੈ, ਬਾਬੇ ਦੀ ਫੋਟੋ ਲਾਈ ਹੈ, ਮੇਰੇ ਵਰਗੇ ਹਜ਼ਾਰਾਂ ਕਰੋੜਾਂ ਲੋਕਾਂ ਦੇ ਰੋਲ ਮਾਡਲ ਹੈਗੇ ਹੈ। ਇਸ ਬਾਬੇ ਨੇ ਸਾਨੂੰ ਬਹੁਤ ਕੁਝ ਸਮਝਾਇਆ, ਬਾਬਾ ਸਾਹਿਬ ਅੰਬੇਡਕਰ ਨੇ, ਪਰ ਪੰਜਾਬ ਦੇ ਲੋਕਾਂ ਨੇ ਉਹ ਗਲਤੀ ਕੀਤੀ ਹੈ। ਕਿਹੜੀ ਗਲਤੀ ਕੀਤੀ ਹੈ? ਇਹਨਾਂ ਦੇ ਵੋਲੀਅਮ ਪੜ੍ਹਿਓ ਕਦੇ। ਇਹ ਲਿਖਦੇ ਹੈ ਵੀ ਲੋਕਤੰਤਰ ਦੇ ਵਿੱਚ ਜਦੋਂ ਲੋਕ ਕਿਸੇ ਸਰਕਾਰ ਨੂੰ ਅੰਨ੍ਹਾ ਬਹੁਮਤ ਦੇ ਦੇਣਗੇ ਤਾਂ ਉਹ ਸਰਕਾਰ ਡਿਕਟੇਟਰ ਬਣੇਗੀ, ਕਦੇ ਲੋਕਾਂ ਦੀ ਹਿਤੈਸ਼ੀ ਨਹੀਂ ਬਣੇਗੀ। ਇਹ ਗਲਤੀ ਸਾਤੋਂ ਹੋਈ ਹੈ। ਅਸੀਂ ਸੈਂਟਰ 'ਤੇ ਵੀ ਉਹ ਹਾਲ ਦੇਖੇ ਹੈ। ਹੁਣ ਸੈਂਟਰ ਦੇ ਵਿੱਚ ਡਿਕਟੇਟਰ ਨਹੀਂ ਚੱਲ ਰਹੀ, ਕਿਉਂਕਿ ਲੋਕਾਂ ਨੇ ਇਸ ਬਾਬੇ ਦੀ ਗੱਲ ਮੰਨੀ। ਇਹ ਪੰਜਾਬ ਦੇ ਲੋਕਾਂ ਤੇ ਗਲਤੀ ਹੋਈ ਵੀ ਅਸੀਂ ਇਹਨਾਂ ਲੋਕਾਂ ਨੂੰ ਅੰਨ੍ਹਾ ਬਹੁਮਤ ਦੇ ਦਿੱਤਾ ਤੇ ਇਹਨਾਂ ਦੇ ਹੌਸਲੇ ਇੰਨੇ ਬੁਲੰਦ ਹੈ ਵੀ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਰੋਲਾਂਗੇ, ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਕੁੱਟਾਂਗੇ, ਅਸੀਂ ਪੰਜਾਬ ਦੀਆਂ ਧੀਆਂ ਦੀਆਂ ਚੁੰਨੀਆਂ ਸੜਕਾਂ ਦੇ ਵਿੱਚ ਖਿਲਾਰਾਂਗੇ। ਪਰ ਅਸੀਂ ਇਹ ਚੀਜ਼ਾਂ ਨਹੀਂ ਹੋਣ ਦਿਆਂਗੇ, ਕਿਉਂਕਿ ਜਦ ਤੱਕ ਤੁਹਾਡੇ ਵਰਗੇ ਲੋਕ ਜਿਹੜੇ ਕੋਰਟ ਦੇ ਅੱਗੇ ਨਹੀਂ ਝੁਕੇ, ਉਹ ਇਹਨਾਂ ਸਰਕਾਰਾਂ ਅੱਗੇ ਕਦੇ ਨਹੀਂ ਝੁਕਣਗੇ, ਸਰਕਾਰਾਂ ਵੀ ਜਾਣਦੀਆਂ।
ਮਤਲਬ ਕੋਈ ਕਹਿ ਨਹੀਂ ਸੀ ਸਕਦਾ ਕਿ ਭਰਤੀ ਬਹਾਲ ਹੋ ਜਾਏਗੀ। ਇਸ ਭਰਤੀ 'ਚ ਸਾਥੀਆਂ ਨੇ ਜਾਨ ਪਾਈ। ਸੋ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਪਹਿਲਾਂ। ਅਗਲੀ ਗੱਲ ਸਰਕਾਰਾਂ ਤੇ ਆ ਗਈ। ਸਰਕਾਰਾਂ ਕੋਈ ਕਦੇ ਨਹੀਂ ਚਾਹੁੰਦੀਆਂ ਹੁੰਦੀਆਂ ਜੀ ਕਿ ਭਰਤੀ ਹੈ, ਜਾਂ ਤਾਂ ਮਤਲਬ ਵਾਅਦਿਆਂ ਦੇ ਸਮੇਂ ਉਹਨਾਂ ਨੂੰ ਯਾਦ ਹੁੰਦਾ ਕਿ ਵਾਅਦਾ ਕਰ ਲਿਆ ਕਿ ਅਸੀਂ ਆਹ ਵੀ ਕਰਾਂਗੇ, ਆਹ ਵੀ ਕਰਾਂਗੇ, ਆਹ ਵੀ ਕਰਾਂਗੇ, ਪਰ ਉਸ ਤੋਂ ਬਾਅਦ ਕੋਈ ਖਿਆਲ ਨਹੀਂ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਅਖੀਰ ਜਾਣ ਦੇ ਸਮੇਂ ਯਾਦ ਆਉਂਦਾ, ਜਦੋਂ ਉਹਨਾਂ ਦੇ 5 ਸਾਲ ਪੂਰੇ ਹੋਣ ਵਾਲੇ ਹੁੰਦੇ, ਕਿ ਇਹ ਭਰਤੀ ਵੀ ਕਰਨੀ ਹੈ। 10-12 ਲੋਕਾਂ ਨੂੰ ਬੁਲਾ ਕੇ ਇੱਕ ਵੱਡਾ ਫੰਕਸ਼ਨ ਕਰਕੇ ਅਪੁਆਇੰਟਮੈਂਟ ਲੈਟਰ ਦੇ ਕੇ ਇਹ ਭਰਤੀ ਨਹੀਂ ਹੁੰਦੀ। ਭਰਤੀ ਹੋਣ ਵਾਲੇ ਤਾਂ ਤੁਸੀਂ ਬੈਠੇ ਹੋ ਸਾਥੀਓ। ਭਰਤੀ ਤਾਂ ਉਹ ਭਰਤੀ ਹੈ ਜਦੋਂ 23/64 ਨੂੰ ਅਪੁਆਇੰਟਮੈਂਟ ਲੈਟਰ ਮਿਲਣਗੇ। ਭਰਤੀ ਤਾਂ ਉਹ ਹੈ ਜਦੋਂ 5994 ਨੂੰ ਅਪੁਆਇੰਟਮੈਂਟ ਲੈਟਰ ਮਿਲਣਗੇ। ਇਹਨੂੰ ਕਹਿੰਦੇ ਆ ਭਰਤੀ। ਸੋ ਪਿਆਰੇ ਸਾਥੀਓ, ਸਾਡਾ ਜੀ ਐਸਸੀਬੀਸੀ ਟੀਚਰ ਯੂਨੀਅਨ ਵੱਲੋਂ ਹਮੇਸ਼ਾ ਹੀ ਅਸੀਂ ਸੰਵਿਧਾਨਿਕ ਹੱਕਾਂ ਦੀ ਰਾਖੀ ਲਈ ਤਤਪਰ ਰਹੇ ਹਾਂ। ਸਾਡੇ ਮਾਣਯੋਗ ਪ੍ਰਧਾਨ ਜੀ ਬਲਜੀਤ ਸਿੰਘ ਸਲਾਣਾ ਜੀ ਸਾਡੇ ਵਿਚਕਾਰ ਬੈਠੇ ਨੇ। ਸਾਡੇ ਜ਼ਿਲ੍ਹਾ ਪ੍ਰਧਾਨ ਪਰਮਿੰਦਰ ਭਾਰਤੀ ਜੀ ਮੌਜੂਦ ਨੇ, ਜਿਨ੍ਹਾਂ ਕੋਲ ਭਰਤੀਆਂ ਸੰਬੰਧਿਤ ਕਿਸੇ ਵੀ ਤਰ੍ਹਾਂ ਦੇ ਅੰਕੜਿਆਂ ਦਾ ਗਿਆਨ ਪੂਰਾ ਹੈ, ਪੂਰਾ ਗਿਆਨ ਰੱਖਦੇ ਨੇ ਤੇ ਤਰਕ ਆਧਾਰਿਤ ਗੱਲ ਕਰਦੇ ਨੇ। ਅਸੀਂ ਕਦੇ ਵੀ, ਜਦੋਂ ਵੀ ਸਾਡੀ ਡੀਪੀਆਈ ਦਫ਼ਤਰ ਦੇ ਵਿੱਚ ਮੀਟਿੰਗ ਹੋਈ, ਤਾਂ ਅਸੀਂ ਭਰਤੀਆਂ ਦਾ ਜਿਹੜਾ ਮੁੱਦਾ ਸਭ ਤੋਂ ਪਹਿਲਾਂ ਰੱਖਿਆ ਕਿ 5994 ਭਰਤੀ, 2364 ਭਰਤੀ ਪਹਿਲ ਦੇ ਆਧਾਰ ਤੇ ਇਸ ਨੂੰ ਪੂਰਾ ਕਰਨਾ ਬਣਦਾ ਹੈ। ਸੋ ਪਿਆਰੇ ਸਾਥੀਓ, ਇੱਕ ਬਹੁਤ ਤੁਸੀਂ ਲੰਬਾ ਸੰਘਰਸ਼ ਲੜਿਆ। ਚਾਹੀਦਾ ਕੀ ਸੀ, ਹੋਣਾ ਕੀ ਚਾਹੀਦਾ ਸੀਗਾ ਕਿ ਜਦੋਂ ਭਰਤੀ ਬਹਾਲ ਹੋਈ, ਤੁਹਾਡੇ ਅਪਾਇੰਟਮੈਂਟ ਲੈਟਰ ਸਰਕਾਰ ਵੱਲੋਂ ਤਿਆਰ ਹੋਣੇ ਚਾਹੀਦੇ ਸੀ। ਲੇਕਿਨ ਹੋਇਆ ਕੀ, ਉਹ ਤੁਹਾਡੇ ਸਾਹਮਣੇ ਹੈ। ਸੋ ਅਸੀਂ ਬਿਲਕੁਲ ਨਹੀਂ ਡੋਲਾਂਗੇ। ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 ETT 2364 ਅਧਿਆਪਕ ਯੂਨੀਅਨ ਜਿੰਦਾਬਾਦ!
ਜਿੰਦਾਬਾਦ! ਜਿੰਦਾਬਾਦ!
ਸਾਡੇ ਹੱਕ
ਇੱਥੇ ਰੱਖ!
ਸਾਡੇ ਹੱਕ ਸਾਡੇ ਹੱਕ 2364 ਨੂੰ ਨਿਯੁਕਤੀ ਪੱਤਰ ਜਾਰੀ ਕਰੋ।
ਇੱਥੇ ਰੱਖ! ਇੱਥੇ ਰੱਖ! ਜਾਰੀ ਕਰੋ, ਜਾਰੀ ਕਰੋ।
2364 ਨੂੰ ਨਿਯੁਕਤੀ ਪੱਤਰ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਸਾਡੇ ਹੱਕ
ਇੱਥੇ ਰੱਖ!
ਸਾਡੇ ਹੱਕ
ਇੱਥੇ ਰੱਖ!
ਆਪਣੇ ਚੰਦ ਸ਼ਬਦ ਕਹਿਣ ਜੀ।
ਸਾਡਾ ਐਸਸੀਬੀਸੀ ਜਥੇਬੰਦੀ ਤੋਂ ਸਾਡੇ ਪੰਜਾਬ ਦੇ ਪ੍ਰਧਾਨ ਬਲਜੀਤ ਸਲਾਣਾ ਜੀ, 2364 ਭਰਤੀ ਦੇ ਮੋਹਰੀ ਆਗੂ ਮਨਪ੍ਰੀਤ ਜੀ ਅਤੇ ਹਰਜੀਤ ਜੀ ਅਤੇ ਬੈਠੇ ਹੋਏ ਸਰਕਾਰ ਦੇ ਸਤਾਏ, ਡਿਪਾਰਟਮੈਂਟ ਦੇ ਸਤਾਏ ਪੰਜਾਬ ਦੇ ਨੌਜਵਾਨ, ਜਿਹੜੀ ਭਰਤੀ ਦੀ ਲੜਾਈ ਤੁਸੀਂ ਲੜ ਰਹੇ ਹੋ, ਇਹ ਭਰਤੀ ਦਾ ਅਸੀਂ ਵੀ ਪੂਰਾ ਇਹਦੇ ਪਰ ਧਿਆਨ ਕੇਂਦਰਿਤ ਕੀਤਾ ਹੋਇਆ ਸੀ। 2020 ਤੋਂ ਲਗਾਤਾਰ ਤੁਸੀਂ ਵੀ ਲੜ ਰਹੇ ਤੇ ਅਸੀਂ ਵੀ ਆਪਣੇ ਡਿਮਾਂਡ ਚਾਰਟਰ ਨਾਲ ਮੰਗ ਪੱਤਰਾਂ ਦੇ ਵਿੱਚ ਇਸ ਭਰਤੀ ਨੂੰ ਪਹਿਲ ਦੇ ਆਧਾਰ ਤੇ ਅਸੀਂ ਸ਼ਾਮਲ ਕੀਤਾ ਹੋਇਆ ਸੀ ਵੀ 2364 ਭਰਤੀ ਹਰ ਹਾਲ 'ਚ ਮੁਕੰਮਲ ਹੋਣੀ ਚਾਹੀਦੀ।